ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਹਰਿ ਰਾਇ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਸ਼ਾਹ ਜਹਾਨ ਨੇ ਗੁਰੂ ਜੀ ਕੋਲੋਂ ਹਰੜ ਅਤੇ ਲੌਂਗ ਲੈਣਾ। ਦਿੱਲੀ ਦੇ ਪਾਤਸ਼ਾਹ ਸ਼ਾਹ ਜਹਾਨ ਦੇ ਵੱਡੇ ਪੁੱਤਰ ਦਾ ਨਾਮ ਦਾਰਾ ਸ਼ਿਕੋਹ ਸੀ। ਸ਼ਾਹ ਜਹਾਨ ਇਸ ਆਪਣੇ ਵੱਡੇ ਪੁੱਤਰ ਨੂੰ ਹੀ ਤਖਤ ਤਾਜ ਦੇਣਾ ਚਾਹੁੰਦਾ ਸੀ, ਪਰ ਇਸ ਦਾ ਤੀਸਰਾ ਲੜਕਾ ਔਰੰਗਜ਼ੇਬ ਇਸ ਆਪਣੇ ਵੱਡੇ ਭਾਈ ਨਾਲ ਈਰਖਾ ਕਰਦਾ ਸੀ। ਇਸ ਕਰਕੇ ਔਰੰਗਜ਼ੇਬ ਨੇ ਰਸੋਈਏ ਕੋਲੋਂ ਦਾਰਾ ਸ਼ਿਕੋਹ ਨੂੰ ਸ਼ੇਰ ਦੀ ਮੁੱਛ ਦਾ ਵਾਲ ਅਥਵਾ ਕੋਈ ਜ਼ਹਿਰੀਲੀ ਚੀਜ਼ ਖੁਆ ਦਿੱਤੀ, ਜਿਸ ਨਾਲ ਦਾਰਾ ਸ਼ਿਕੋਹ ਬਿਮਾਰ ਹੋ ਗਿਆ। ਬਾਦਸ਼ਾਹ ਨੇ ਬਹੁਤ ਇਲਾਜ ਕਰਾਏ, ਪਰ ਦਾਰਾ ਸ਼ਿਕੋਹ ਨੂੰ ਕਿਸੇ ਵੀ ਦਵਾਈ ਨਾਲ ਆਰਾਮ ਨਾ ਆਇਆ। ਉਪਰੰਤ ਸ਼ਾਹਜਹਾਨ ਨੇ ਦੇਸ਼ ਦੇ ਸਾਰੇ ਪ੍ਰਸਿੱਧ ਹਕੀਮਾਂ ਨੂੰ ਸੱਦ ਕੇ ਜਦ ਪੁੱਛਿਆ ਤਾਂ ਉਹਨਾਂ ਨੇ ਦਾਰਾ ਸ਼ਿਕੋਹ ਦੀ ਬਿਮਾਰੀ ਦੀ ਦੇਖਭਾਲ ਕਰਕੇ ਦੱਸਿਆ ਕਿ ਜੇਕਰ ਇੱਕ ਲੌਂਗ ਜਿਸ ਦਾ ਵਜ਼ਨ ਮਾਸਾ ਹੋਵੇ ਅਤੇ ਇੱਕ ਹਰੜ ਜਿਸ ਦਾ ਵਜ਼ਨ 14 ਸਿਰਸਾਹੀ 10 ਤੋਲੇ ਹੋਵੇ, ਰਗੜ ਕੇ ਸ਼ਹਿਜ਼ਾਦੇ ਨੂੰ ਦਿੱਤੇ ਜਾਣ ਤਾਂ ਸ਼ੇਰ ਦਾ ਵਾਲ ਅਥਵਾ ਕੋਈ ਵੀ ਐਸੀ ਜ਼ਹਿਰੀਲੀ ਚੀਜ਼ ਬਾਹਰ ਨਿਕਲ ਆਏਗੀ ਅਤੇ ਸ਼ਹਿਜ਼ਾਦਾ ਰਾਜ਼ੀ ਹੋ ਜਾਵੇਗਾ। ਇਹ ਦੋਵੇਂ ਚੀਜ਼ਾਂ ਹਕੀਮਾਂ ਦੇ ਦੱਸੇ ਵਜ਼ਨ ਅਨੁਸਾਰ ਭਾਲ ਕੇ ਲਿਆਉਣ ਵਾਸਤੇ ਬਾਦਸ਼ਾਹ ਨੇ ਸਾਰੇ ਮੁਲਕ ਵਿੱਚ ਆਪਣੇ ਆਦਮੀ ਭੇਜ ਦਿੱਤੇ, ਪਰ ਇਹ ਚੀਜ਼ਾਂ ਕਿਤੋਂ ਵੀ ਨਾ ਮਿਲੀਆਂ। ਬਾਦਸ਼ਾਹ ਨੂੰ ਚਿੰਤਾਤੁਰ ਵੇਖ ਕੇ ਵਜ਼ੀਰ ਖਾਂ ਨੇ ਦੱਸਿਆ, ਬਾਦਸ਼ਾਹ ਸਲਾਮਤ, ਮੈਨੂੰ ਕਿਸੇ ਇੱਕ ਸਿੱਖ ਪਾਸੋਂ ਪਤਾ ਲੱਗਿਆ ਹੈ ਕਿ ਇਹ ਦੋਵੇਂ ਚੀਜ਼ਾਂ ਇਸ ਵਜ਼ਨ ਦੀਆਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਇਸ ਸਮੇਂ ਬੈਠਣ ਵਾਲੇ ਗੁਰੂ ਹਰਿ ਰਾਇ ਜੀ ਕੋਲ ਕੀਰਤਪੁਰ ਹਨ। ਜੇਕਰ ਆਪ ਚਾਹੋ ਤਾਂ ਉਹਨਾਂ ਪਾਸੋਂ ਮੰਗਵਾ ਲਵੋ। ਬਾਦਸ਼ਾਹ ਨੇ ਆਪਣੇ ਦੋ ਅਹਿਲਕਾਰ ਗੁਰੂ ਜੀ ਕੋਲ ਚਿੱਠੀ ਦੇ ਕੇ ਭੇਜੇ ਅਤੇ ਬੇਨਤੀ ਕੀਤੀ ਕਿ ਜੇਕਰ ਇਹ ਦੋਵੇਂ ਚੀਜ਼ਾਂ ਆਪ ਦੇ ਦੇਵੋ ਤਾਂ ਆਪ ਜੀ ਦੀ ਬੜੀ ਮਿਹਰ ਹੋਵੇਗੀ।
ਬਾਦਸ਼ਾਹ ਦੀ ਚਿੱਠੀ ਪੜ੍ਹ ਕੇ ਗੁਰੂ ਜੀ ਨੇ ਆਪਣੇ ਤੋਸ਼ੇਖਾਨੇ ਵਿੱਚੋਂ ਹਰੜ ਅਤੇ ਲੌਂਗ ਮੰਗਵਾ ਕੇ ਬਾਦਸ਼ਾਹ ਦੇ ਅਹਿਲਕਾਰਾਂ ਨੂੰ ਦੇ ਦਿੱਤੇ। ਜਦ ਇਹ ਦੋਵੇਂ ਚੀਜ਼ਾਂ ਰਗੜ ਰਗੜ ਕੇ ਸ਼ਾਹੀ ਹਕੀਮਾਂ ਨੇ ਦਾਰਾ ਸ਼ਿਕੋਹ ਨੂੰ ਦਿੱਤੀਆਂ ਤਾਂ ਉਹ ਥੋੜ੍ਹੇ ਹੀ ਦਿਨਾਂ ਵਿੱਚ ਰਾਜ਼ੀ ਹੋ ਗਿਆ। ਬਾਦਸ਼ਾਹ ਅਤੇ ਉਸ ਦੇ ਦਰਬਾਰੀਆਂ ਨੇ ਗੁਰੂ ਘਰ ਦੀ ਬਹੁਤ ਮਹਿਮਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।